ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਪਰਮਾਤਮਾ ਤੁਹਾਡੇ ਘਰੇ ਖੁਸ਼ੀਆਂ ਲੈ ਕੇ ਆਵੇ, ਕਿਉਂਕਿ ਜਿਹੜੇ ਸੱਚੇ ਗੁਰੂ ਦੇ ਲੜ ਲੱਗ ਜਾਂਦੇ ਆ ਨਾ, ਧੰਨ ਗੁਰੂ ਰਾਮ ਦੇ ਲੜ ਲੱਗ ਜਾਂਦੇ ਆ, ਜਿਹੜੇ ਪਰਮਾਤਮਾ ਦਾ ਪੱਲਾ ਫੜ ਲੈਂਦੇ ਆ, ਉਹਨਾਂ ਦੇ ਨਾਲ ਕੋਈ ਜੰਮੇ ਨਹੀਂ ਦੁਨੀਆ 'ਤੇ ਵੀ ਚਲਾਕੀ ਕਰ ਜੂਗਾ, ਕਿਉਂਕਿ ਗੁਰੂ ਮਹਾਰਾਜ ਉਹਨਾਂ ਨੂੰ ਆਪਣੇ ਆਪ ਉਹ ਸੰਕੇਤ ਦੇ ਦਿੰਦੇ ਆ ਜੋ ਮੂਹਰਲਾ ਉਹਨਾਂ ਨਾਲ ਕਰਨ ਵਾਲਾ ਹੁੰਦਾ। ਇੰਨੀ ਕੁ ਸ਼ਕਤੀ ਪਰਮਾਤਮਾ ਉਹਨਾਂ 'ਚ ਪੈਦਾ ਕਰ ਦਿੰਦਾ, ਉਹਨਾਂ ਨੂੰ ਬੈਠਿਆਂ ਨੂੰ ਪਤਾ ਲੱਗ ਜਾਂਦਾ ਵੀ ਕਿੱਥੇ ਕੀ ਹੋ ਰਿਹਾ। ਸੋ ਅੱਜ ਦਾ ਵਿਸ਼ਾ ਰਹੂਗਾ ਆਪਣਾ ਵੀ ਕਦੇ ਕਿਸੇ ਦੀ ਜ਼ਿੰਮੇਵਾਰੀ ਨਾ ਲਿਓ, ਤੇ ਬਾਅਦ ਤੁਹਾਨੂੰ ਪਛਤਾਉਣਾ ਵੀ ਪਏਗਾ ਤੇ ਰੋਣਾ ਵੀ ਪਏਗਾ ਤੇ ਤੁਸੀਂ ਆਪਣੇ ਆਪ 'ਚ ਹਰਟ ਵੀ ਹੋਵੋਗੇ। ਇੱਦੂ ਚੰਗਾ ਇਹੀ ਹੈ ਵੀ ਆਪਣੀ ਫੈਮਿਲੀ ਤੱਕ ਮਤਲਬ ਰੱਖੋ, ਕਦੇ ਕਿਸੇ ਦੀ ਜ਼ਿੰਮੇਵਾਰੀ 'ਚ ਨਾ ਪਾਓ, ਕਦੇ ਕਿਸੇ 'ਤੇ ਬਾਹਲਾ ਤਰਸ ਨਾ ਕਰੋ। ਜ਼ਿਆਦਾ ਤਰਸ ਕਰਿਆ ਵੀ ਆਪਾਂ ਨੂੰ ਕਦੇ ਦੁੱਖ ਦੇ ਜਾਂਦਾ। ਆਪਾਂ ਨੂੰ ਨਹੀਂ ਪਤਾ ਹੁੰਦਾ ਵੀ ਜਿਹਤੇ ਆਪਾਂ ਤਰਸ ਕਰ ਰਹੇ ਹਾਂ, ਉਹ ਮੂਹਰਲਾ ਬੰਦਾ ਆਪਣੇ ਨਾਲ ਕੀ ਕਰ ਰਿਹਾ, ਠੀਕ ਹੈ। ਸੋਚ ਸਮਝ ਕੇ, ਪੂਰਾ ਪਰਖ ਕੇ ਫੇਰ ਕਿਸੇ 'ਤੇ ਯਕੀਨ ਕਰੋ, ਫਿਰ ਕਿਸੇ ਦੀ ਜ਼ਿੰਮੇਵਾਰੀ 'ਚ ਫਸੋ, ਠੀਕ ਹੈ। ਜੇ ਤੁਹਾਨੂੰ ਪਤਾ, ਜੇ ਤੁਸੀਂ ਜ਼ਿੰਮੇਵਾਰੀ ਲੈਂਦੇ ਹੋ ਤਾਂ ਸੋਚ ਸਮਝ ਕੇ ਲਿਆ ਕਰੋ, ਅਤੇ ਜੇ ਤੁਹਾਨੂੰ ਪਤਾ ਲੱਗ ਜਾਂਦਾ ਕਿਸੇ ਗੱਲ ਦਾ ਤਾਂ ਉਹ ਜ਼ਿੰਮੇਵਾਰੀ 'ਚੋਂ ਪਿੱਛੇ ਹਟ ਜਾਓ। ਪਿੱਛੇ ਹਟਣਾ ਬੈਟਰ ਹੁੰਦਾ। ਜਦੋਂ ਸਾਹਮਣੇ ਵਾਲਾ ਤੁਹਾਨੂੰ ਸਾਰਾ ਕੁਛ ਪਤਾ ਹੋਵੇ ਵੀ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ, ਹੈ ਨਾ, ਅਤੇ ਸਾਹਮਣੇ ਵਾਲਾ ਤੁਹਾਨੂੰ ਬੇਵਕੂਫ ਬਣਾ ਰਿਹਾ ਹੋਵੇ ਵੀ ਮੈਂ ਕਰਦਾ, ਮੈਂ ਬਾਹ ਕਰਦਾ, ਅਤੇ ਸਾਲਾ ਤੋਂ ਗੁੱਸਾ ਬੜਾ ਆਉਂਦਾ, ਜੀਅ ਤਾਂ ਕਰਦਾ ਹੁੰਦਾ ਵੀ ਜਿੱਥੇ ਉਹ ਬੈਠਾ ਹੁੰਦਾ ਉਸੇ ਟਾਈਮ ਉਹਨੂੰ ਜਾ ਕੇ ਉੱਥੇ ਦੱਬ ਲਈਏ ਵੀ ਤੂੰ ਫਰੋਡ ਕਿਹਦੇ ਨਾਲ ਕਰ ਰਿਹਾ, ਠੀਕ ਹੈ। ਹਾਲਾਂਕਿ ਆਪਾਂ ਨੂੰ ਪਤਾ ਹੁੰਦਾ ਵੀ ਉਹ ਬੰਦਾ ਕਿੱਥੇ ਹੈ, ਕੀ ਕਰ ਰਿਹਾ, ਪਰ ਆਪਾਂ ਚਾਹੁੰਦੇ ਹੁੰਦੇ ਹਾਂ ਵੀ ਯਾਰ ਇਹ ਇੱਕ ਗੱਲ ਦਾ ਪੜਦਾ ਤੇ ਪੜਦਾ ਹੀ ਬਣਿਆ ਰਹਿਣ ਦੇ, ਵੀ ਚਲੋ ਕੋਈ ਗੱਲ ਨਹੀਂ, ਵੀ ਬੰਦਾ ਆਪਣੇ ਆਪ ਲਾਈਨ 'ਤੇ ਆ ਜਾਊਗਾ, ਸੁਧਰ ਜੂਗਾ। ਪਰ ਨਹੀਂ, ਇਹ ਆਪਣੀ ਗਲਤ ਫਹਿਮੀ ਹੁੰਦੀ ਹੈ। ਗਲਤੀਆਂ ਕਰਨ ਵਾਲੇ ਕਦੇ ਸੁਧਰਦੇ ਨਹੀਂ, ਉਹ ਆਪਣੇ ਆਪ ਨੂੰ ਓਵਰ ਐਕਟਿੰਗ ਐਂਡ ਓਵਰ ਚਲਾਕ, ਕਲੇਵਰ ਕਹਾਉਣ ਲੱਗ ਜਾਂਦੇ ਆ। ਉਹਨਾਂ ਨੂੰ ਲੱਗਦਾ ਵੀ ਸਾਰੀ ਦੁਨੀਆ ਬੁੱਧੂ ਆ ਅਤੇ ਅਸੀਂ ਚੰਗੇ ਆ। ਇਹੀ ਗਲਤੀਆਂ ਕਰਕੇ ਉਹਨਾਂ ਦਾ ਜਿਹੜਾ ਹੁੰਦਾ ਆਪਣਾ ਸਾਰਾ ਕੁਛ ਦੂਜੇ ਪਰਸਨਾਂ ਨੂੰ ਪਤਾ ਹੁੰਦਾ ਗਾ। ਹਰ ਇੱਕ ਬੰਦੇ ਦੇ ਦਿਮਾਗ 'ਚ ਇਹ ਕੀੜਾ ਵੜਿਆ ਹੋਇਆ ਵੀ ਮੇਰੇ ਬਾਰੇ ਕੋਈ ਕੁਛ ਨਹੀਂ ਜਾਣਦਾ। ਮੈਨੂੰ ਖੁਦ ਨੂੰ ਪਤਾ ਵੀ ਮੇਰੇ ਬਾਰੇ ਸਾਰੀ ਦੁਨੀਆ ਜਾਣਦੀ ਹੋਣੀ ਹੈ, ਠੀਕ ਹੈ, ਪਰ ਮੈਂ ਭੁਲੇਖੇ 'ਚ ਨਹੀਂ ਰਹਿੰਦੀ। ਮੈਂ ਕਦੇ ਝੂਠ ਬੋਲ ਕੇ ਭੁਲੇਖੇ 'ਚ ਨਾ ਤਾਂ ਕਦੇ ਕਿਸੇ ਨੂੰ ਰੱਖਿਆ, ਨਾ ਮੈਂ ਰੱਖਾਂ। ਮੈਂ ਜੋ ਹਾਂ ਲੋਕਾਂ ਦੇ ਸਾਹਮਣੇ ਆ, ਆਪਾਂ ਚਲਾਕੀਆਂ ਨਹੀਂ ਕਰਦੇ, ਠੀਕ ਆ। ਆਪਾਂ ਮਾੜੇ ਹਾਂ ਤਾਂ ਵੀ ਦੁਨੀਆ ਦੇ ਸਾਹਮਣੇ, ਆਪਾਂ ਚੰਗੇ ਹਾਂ ਤਾਂ ਵੀ ਦੁਨੀਆ ਦੇ ਸਾਹਮਣੇ ਆਪਾਂ, ਪਰ ਫਰੋਡ ਨਹੀਂ ਕਰਦੇ। ਆਪਣੇ ਚਿਹਰੇ 'ਤੇ ਕੋਈ ਨਕਾਬ ਨਹੀਂ ਹੈਗਾ ਇਹੋ ਜਿਹਾ ਵੀ ਆਪਾਂ ਵੀਡੀਓ 'ਚ ਤਾਂ ਤੁਹਾਡੇ ਨਾਲ ਇਹੋ ਜਿਹੇ ਹਾਂ ਅਤੇ ਨਕਾਬ ਦੇ ਪਿੱਛੇ ਅਸੀਂ ਕੈਸੇ। ਅਸੀਂ ਜੋ ਹਾਂ ਸਦਾ ਸਾਹਮਣੇ ਆ, ਠੀਕ ਹੈ। ਕਹਿੰਦੇ ਸਭ ਤੋਂ ਮਾੜਾ ਬੰਦਾ ਕੌਣ ਹੁੰਦਾ? ਜੋ ਤੁਹਾਡੇ ਨਾਲ ਫਰੋਡ ਕਰਦਾ, ਠੀਕ ਹੈ। ਕਹਿੰਦੇ ਉਦੋਂ ਘਟੀਆ ਕੋਈ ਇਨਸਾਨ ਨਹੀਂ ਹੋ ਸਕਦਾ ਜਿਹੜਾ ਤੁਹਾਡੇ ਨਾਲ ਫਰੋਡ ਕਰਦਾ। ਤੁਹਾਨੂੰ ਪਤਾ ਹੁੰਦਾ ਉਸ ਬਾਰੇ, ਤੁਹਾਨੂੰ ਸਾਰਾ ਪਤਾ ਹੁੰਦਾ, ਪਰ ਤੁਸੀਂ ਅਣਜਾਣ ਕਿਉਂ ਬਣ ਜਾਂਦੇ ਹੋ? ਤੁਸੀਂ ਸੋਚਦੇ ਹੋ ਵੀ ਆਪਾਂ ਲੈਣਾ ਕੀ ਆ ਉਹ ਤੋਂ, ਹੈ ਨਾ, ਆਪਾਂ ਪਾਸਾ ਵੱਟ ਲੈਂਦੇ ਹਾਂ। ਸੋ ਮੈਂ ਤੁਹਾਨੂੰ ਵੀ ਇਹੀ ਸਲਾਹ ਦੇਊਂਗੀ ਵੀ ਜਦੋਂ ਤੁਹਾਨੂੰ ਕਿਸੇ ਬੰਦੇ ਬਾਰੇ ਪਤਾ ਚੱਲ ਜਾਂਦਾ ਵੀ ਇਹ ਬੰਦਾ ਤੁਹਾਡੀਆਂ ਭਾਵਨਾਵਾਂ ਨਾਲ ਖੇਲਦਾ, ਕਤਲ ਕਰਦਾ ਤੁਹਾਡੇ ਅਰਮਾਨਾਂ ਦਾ, ਤੁਹਾਡੇ ਵਿਸ਼ਵਾਸ ਨੂੰ ਕਣਚ ਵਾਂਗੂ ਤੋੜ ਕੇ ਚੂਰ ਚੂਰ ਕਰ ਦਿੰਦਾ, ਦੂਰ ਹੋ ਜਾਓ ਇਹੋ ਜਿਹੇ ਲੋਕਾਂ ਤੋਂ, ਕਿਉਂਕਿ ਲੋਕ ਆਉਣ ਵਾਲੀ ਜ਼ਿੰਦਗੀ ਵਿੱਚ ਤੁਹਾਡੇ ਨਾਲ ਬਹੁਤ ਵੱਡੇ ਫਰੋਡ ਕਰਨ ਵਾਲੇ ਹੁੰਦੇ ਆ। ਅਤੇ ਇਹਨਾਂ ਚੀਜ਼ਾਂ ਦਾ ਮੈਂ ਤੁਹਾਨੂੰ ਸੱਚ ਕਹਿਣੀ ਅੱਜ, ਜੇ ਤੁਸੀਂ ਇੱਕ ਮੇਰੀ ਗੱਲ ਮੰਨ ਲਈ ਨਾ, ਤਾਂ ਦੁਨੀਆ 'ਚ ਵੀ ਤੁਹਾਨੂੰ ਥੱਲੇ ਸੱਟਣ ਵਾਲਾ ਕੋਈ ਜੰਮਿਆ ਨਹੀਂ, ਕੋਈ ਵੀ ਨਹੀਂ ਜੰਮਿਆ ਦੁਨੀਆ 'ਚ, ਅਜੇ ਤੱਕ ਨਹੀਂ ਜੰਮਿਆ। ਜੇ ਤੁਹਾਡੇ ਅੰਦਰ ਇੱਕ ਗੱਲ ਵੜ ਗਈ, ਇੱਕ ਤਾਂ ਸੱਚ ਬੋਲਣਾ ਤੇ ਦੂਜਾ ਵਾਹਿਗੁਰੂ ਦਾ ਜਾਪ ਦਿਲੋਂ ਕਰਨਾ। ਇਹੋ ਜਿਹੀ ਸ਼ਕਤੀ ਪਾਉਂਦਾ ਵਾਹਿਗੁਰੂ 'ਚ, ਸਾਹਮਣੇ ਵਾਲੇ ਦਾ ਫੇਸ ਤੁਹਾਡੇ ਸਾਹਮਣੇ ਲਿਆ ਦਿੰਦਾ। ਇਹ ਮੇਰੇ ਨਾਲ ਹੁੰਦੀਆਂ ਵੀ ਜੇ ਕੋਈ ਬੰਦਾ ਮੇਰੇ ਨਾਲ ਚਲਾਕੀ ਕਰ ਰਿਹਾ ਹੋਵੇ, ਪਤਾ ਨਹੀਂ ਕਿਵੇਂ ਪਰਮਾਤਮਾ ਲਿਆ ਕੇ ਉਹ ਬੰਦੇ ਨੂੰ ਮੇਰੇ ਸਾਹਮਣੇ ਖੜ੍ਹਾ ਦਿੰਦਾ ਵੀ ਆਹ ਬੰਦਾ ਇੱਦਾਂ ਦਾ ਅਤੇ ਮੈਨੂੰ ਸੀਸੇ ਵਾਂਗੂ ਦਿਖਾ ਦਿੰਦਾ। ਸੋ ਮੇਰਾ ਇਹੀ ਕਹਿਣਾ ਵੀ ਦੋਸਤੀ ਕਰੋ ਕਿਸੇ ਨਾਲ, ਦਿਲੋਂ ਕਰੋ, ਲੁਕੋ ਕੇ ਕਦੇ ਕੁਛ ਨਾ ਰੱਖੋ, ਠੀਕ ਹੈ। ਜੋ ਤੁਸੀਂ ਪਰਦੇ ਦੇ ਵਿੱਚ ਕਰਦੇ ਹੋ ਉਹ ਤੁਹਾਡੇ ਲਈ ਪਰਦਾ ਹੁੰਦਾ, ਪਰ ਲੋਕਾਂ ਸਾਹਮਣੇ ਉਹ ਸਭ ਤੋਂ ਪਹਿਲਾਂ ਸ਼ੋਅ ਹੁੰਦਾ। ਆਪਣੀ ਇਹੀ ਗਲਤੀ ਆਪਾਂ ਨੂੰ ਹੋਰ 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 ਗਲਤ ਕੰਮ ਕਰਾਈ ਜਾਂਦੀ ਹੈ, ਕਿਉਂਕਿ ਆਪਾਂ ਨੂੰ ਲੱਗਦਾ ਆਪਾਂ ਪਰਦੇ 'ਚ ਆ, ਪਰ ਨਹੀਂ, ਤੁਹਾਡੀਆਂ ਅੱਖਾਂ 'ਤੇ ਉਹ ਪਰਦਾ ਪਿਆ ਹੁੰਦਾ, ਲੋਕਾਂ ਦੀਆਂ 'ਤੇ ਨਹੀਂ ਪਿਆ ਹੁੰਦਾ। ਲੋਕ ਤੁਹਾਡੀ ਚਾਲ ਪਹਿਚਾਣ ਦਿੰਦੇ ਆ, ਤੁਹਾਡੀ ਤੁਰਨੀ ਤੋਂ, ਤੁਹਾਡੀਆਂ ਗੱਲਾਂ ਤੋਂ, ਤੁਹਾਡੀ ਮੁਸਕਰਾਹਟ ਤੋਂ ਪਤਾ ਲੱਗ ਜਾਂਦਾ ਵੀ ਤੁਸੀਂ ਕਿੱਥੇ ਫਿਰਦੇ ਹੋ। ਅਤੇ ਆਪਾਂ ਨੂੰ ਲੱਗਦਾ ਸਾਹਮਣੇ ਵਾਲਾ ਬੇਵਕੂਫ ਆ। ਬੇਵਕੂਫ ਨਹੀਂ ਹੁੰਦਾ ਉਹ, ਉਹ ਸਾਇਲੈਂਟ ਹੋ ਕੇ ਤੁਹਾਡੀਆਂ ਸਾਰੀਆਂ ਗੱਲਾਂ ਨੋਟਿਸ 'ਚ ਕਰ ਰਿਹਾ ਹੁੰਦਾ ਅਤੇ ਉਹਨੂੰ ਪਤਾ ਹੁੰਦਾ, ਉਹ ਦੇਖਣਾ ਚਾਹੁੰਦਾ ਹੁੰਦਾ ਵੀ ਇਹ ਬੰਦੇ ਦੀ ਜੜ ਕਿੱਥੇ ਹੈ। ਉਹ ਇਸ ਕਰਕੇ ਸਾਇਲੈਂਟ ਰਹਿੰਦਾ, ਕਿਉਂਕਿ ਸਾਇਲੈਂਟ ਬੰਦੇ, ਸਾਇਲੈਂਟ ਹਾਰਟ ਅਟੈਕ ਕਿਸੇ ਨੂੰ ਪਤਾ ਨਹੀਂ ਲੱਗਣ ਦਿੰਦਾ। ਸਾਇਲੈਂਟ ਜਿਹੜਾ ਹਾਰਟ ਅਟੈਕ ਆ ਨਾ, ਉਹ ਇੱਕ ਮਿੰਟ 'ਚ ਆ ਜਾਂਦਾ ਬੰਦੇ ਨੂੰ, ਮੌਤ ਦਾ ਵੀ ਪਤਾ ਨਹੀਂ ਲੱਗਦਾ, ਦਰਦ ਨਹੀਂ ਹੁੰਦਾ, ਕੁਛ ਵੀ ਨਹੀਂ ਹੁੰਦਾ, ਉਹਨੂੰ ਸਾਇਲੈਂਟ ਅਟੈਕ ਕਹਿੰਦੇ ਆ। ਸੋ ਸੇਮ ਸਾਇਲੈਂਟ ਬੰਦੇ ਹੁੰਦੇ ਆ, ਉਹ ਬੋਲਦੇ ਕੁਛ ਨਹੀਂ, ਸੁਣਦੇ ਆ, ਉਹ ਅਗਲੇ ਨੂੰ ਉਧੇੜਦੇ ਆ, ਵੇਖਣਾ ਚਾਹੁੰਦੇ ਵੀ ਕਿੱਥੋਂ ਤੱਕ ਗਿਰਦਾ, ਕੀ ਇਹਦੀ ਸੋਚ ਹੈ, ਕੀ ਇਹ ਕਰਨਾ ਚਾਹੁੰਦਾ। ਅਤੇ ਜਦੋਂ ਲੋਕ ਉਹਨਾਂ ਨੂੰ ਪਤਾ ਲੱਗ ਜਾਂਦਾ ਨਾ, ਉਹਦੀ ਜੜ੍ਹ 'ਚ ਬਹਿ ਜਾਂਦਾ ਜਾ ਕੇ ਅਤੇ ਪਤਾ ਲੱਗ ਜਾਂਦਾ ਵੀ ਇਹ ਇੰਨੇ ਪਾਣੀ 'ਚ ਹੈ, ਆਹ ਇਹਦੀ ਔਕਾਤ ਹੈ, ਉਦੋਂ ਫਿਰ ਉਹ ਪੱਟ ਕੇ ਜੜ੍ਹ 'ਚੋਂ ਸੁੱਟ ਦਿੰਦੇ ਅਗਲੇ ਨੂੰ ਪਰੇ ਵੀ ਆਪਾਂ ਲੈਣਾ ਕੀ ਹੈ ਕਿਸੇ ਤੋਂ, ਹੈ ਨਾ। ਅਗਲਾ ਆਪਦੀ ਜ਼ਿੰਦਗੀ ਦਾ ਮਾਲਕ, ਆਪਾਂ ਆਪਣੀ ਜ਼ਿੰਦਗੀ ਦੇ ਮਾਲਕ, ਠੀਕ ਹੈ। ਅਤੇ ਨਾਲੇ ਮੈਂ ਹੋਰ ਕਹਿਣਾ ਚਾਹੁੰਦੀ ਹਾਂ ਵੀ ਗੁਰੂ ਮਹਾਰਾਜ ਨੂੰ ਜਿਹੜਾ ਮੰਨਦਾ, ਜਿਹੜਾ ਬੰਦਾ ਗੁਰੂ ਗ੍ਰੰਥ ਸਾਹਿਬ ਨਾਲ ਜੁੜ ਗਿਆ, ਜਿਹੜਾ ਬੰਦਾ ਪਾਠ ਕਰਨ ਲੱਗ ਗਿਆ, ਮੇਰੇ ਨਾਲ ਲਾ ਲਓ ਸ਼ਰਤ, ਉਹਨੂੰ ਆਪਣੇ ਆਉਣ ਵਾਲੇ ਸਮੇਂ ਦਾ ਪਤਾ ਲੱਗਣ ਲੱਗ ਜਾਂਦਾ ਵੀ ਕੌਣ ਤੁਹਾਡੇ ਨਾਲ ਕੀ ਕਰਨ ਵਾਲਾ, ਤੁਹਾਡੇ ਸਾਹਮਣੇ ਆਉਣ ਲੱਗ ਜਾਂਦੀਆਂ ਉਹ ਗੱਲਾਂ। ਅਤੇ ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਡੇ ਨਾਲ ਇਹੋ ਜਿਹਾ ਹੁੰਦਾ ਵੀ ਤੁਹਾਨੂੰ ਸੰਕੇਤ ਉਹਦੀ ਦੇ ਦਿੰਦਾ ਵੀ ਆਹ ਕੰਮ ਐਂ ਹੋਣ ਵਾਲਾ। ਸੋ ਇਹ ਚੀਜ਼ਾਂ ਮੈਨੂੰ ਫੀਲ ਹੋ ਰਹੀਆਂ ਹੁੰਦੀਆਂ, ਠੀਕ ਹੈ। ਬਾਣੀ ਦੇ ਜੁੜਨ ਨਾਲ ਤੁਸੀਂ ਲੋਕਾਂ ਦੇ ਚਿਹਰੇ ਪੜ੍ਹਨ ਲੱਗ ਜਾਓਗੇ, ਤੁਹਾਨੂੰ ਲੋੜ ਹੀ ਨਹੀਂ ਕਿਸੇ ਦੇ ਬਾਇਓਡਾਟਾ ਚੱਕਣ ਦੀ ਵੀ ਕੌਣ ਕਿਹੋ ਜਿਹਾ। ਬਾਣੀ ਐਸੀ ਚੀਜ਼ ਹੈ ਵੀ ਤੁਸੀਂ ਅਗਲੇ ਦੇ ਅੱਖ 'ਚ ਅੱਖ ਪਾ ਲਓਗੇ, ਤੁਹਾਨੂੰ ਪਤਾ ਲੱਗ ਜੂ ਵੀ ਕੀ ਚੀਜ਼ ਹੈ, ਸਾਹਮਣੇ ਵਾਲਾ ਕੀ ਹੈ। ਪਰ ਦੁਨੀਆ ਦੇ ਦਿਮਾਗ 'ਚੋਂ ਇਹ ਕੀੜਾ ਨਹੀਂ ਨਿਕਲਦਾ ਵੀ ਅਸੀਂ ਬਾਹਲੇ ਚਲਾਕ ਹਾਂ ਅਤੇ ਸਾਡੇ ਤੋਂ ਚਲਾਕ ਕੋਈ ਹੋ ਨਹੀਂ ਸਕਦਾ। ਜਿਹੜੇ ਗੁਰੂ ਦੇ ਰੰਗ ਵਿੱਚ ਰੰਗੇ ਜਾਂਦੇ ਆ ਨਾ, ਉਹਨਾਂ ਤੋਂ ਵੱਧ ਕੇ ਚਲਾਕ ਕੋਈ ਹੋ ਨਹੀਂ ਸਕਦਾ। ਉਹ ਸਾਇਲੈਂਟ ਰਹਿੰਦੇ ਆ, ਪਰ ਦੇਖਦੇ ਸਭ ਆ, ਪਤਾ ਉਹਨਾਂ ਨੂੰ ਸਾਰਾ ਹੁੰਦਾ। ਉਹ ਉੱਧੜਦੇ ਵੀ ਨਹੀਂ, ਜਿੱਦੇ ਉੱਧੜਦੇ ਫਿਰ ਉਹਦੇ ਸਿਰਾ ਕਰਾ ਦਿੰਦੇ ਆ, ਠੀਕ ਹੈ। ਕਿਸੇ ਸਿਆਣੇ ਨੇ ਕਿਹਾ ਸੀ, ਕਹਿੰਦੇ ਦੁਨੀਆ ਧੀਂਗ ਤੋਂ ਧੀਂਗ ਪਈ ਹੈ ਵੀ ਕਦੇ ਕਿਸੇ ਆਪਣੇ ਆਪ ਨੂੰ ਕਦੇ ਬੰਦਾ ਇਹ ਭੁਲੇਖੇ 'ਚ ਨਾ ਰੱਖੇ ਵੀ ਮੈਂ ਜ਼ੋਰ ਵਾਲਾ, ਮੇਰੇ 'ਚ ਪਾਵਰ ਹੈ, ਜਾਂ ਮੈਂ ਐਂ ਕਰ ਦੂੰ ਜਾਂ ਮੈਂ ਵਾਹ ਕਰ ਦੂੰ। ਇਹ ਹੁੰਦੀਆਂ ਲੋਕਾਂ ਦੀਆਂ ਗਿੱਦੜ ਧਮਕੀਆਂ, ਠੀਕ ਹੈ। ਅਤੇ ਜਿਹੜੇ ਗੁਰੂ ਦੇ ਭਾਣੇ 'ਚ ਰਹਿੰਦੇ ਆ, ਨਾ ਤਾਂ ਉਹ ਮੌਤ ਤੋਂ ਡਰਦੇ ਆ ਅਤੇ ਨਾ ਉਹ ਕਿਸੇ ਦੀਆਂ ਧਮਕੀਆਂ ਤੋਂ ਡਰਦੇ ਆ। ਉਹ ਹਰ ਇੱਕ ਚੀਜ਼ ਦਾ ਸਾਹਮਣਾ ਕਰਨਾ ਸਿੱਖ ਜਾਂਦੇ ਆ, ਸਿੱਖ ਲੈਂਦੇ ਆ ਵੀ ਕਿਹੜੀ ਚੀਜ਼ ਨੂੰ ਕਿਵੇਂ ਹੈਂਡਲ ਕਰਨਾ। ਇੱਥੇ ਦੁਨੀਆ 'ਚ 10 ਤੁਹਾਨੂੰ ਡਰਾਉਣ ਵਾਲੇ ਜੰਮਣਗੇ, 10 ਤੁਹਾਡੀ ਬੇਇੱਜ਼ਤੀ ਕਰਨ ਵਾਲੇ ਜੰਮਣਗੇ, 10 ਤੁਹਾਨੂੰ ਰਾਹ 'ਚ ਰੋਕ ਕੇ ਕੁਛ ਕਹਿਣਗੇ, 10 ਤੁਹਾਨੂੰ ਫੋਨ ਕਰਕੇ ਬੜੇ ਡਾਊਨ ਬਣ ਕੇ ਬਹਿ ਜਾਣਗੇ ਵੀ ਅਸੀਂ ਐਂ ਹੁੰਦੇ ਹਾਂ, ਅਸੀਂ ਬਾਹ ਹੁੰਦੇ ਹਾਂ, ਅਤੇ ਤੁਹਾਡੇ ਨਾਲ ਬੈਡ ਗੱਲਾਂ ਵੀ ਕਰਨਗੇ। ਪਰ ਤੁਸੀਂ ਅੰਦਰੋਂ ਸ਼ੇਰ ਹੋਣੇ ਚਾਹੀਦੇ ਹੋ, ਜੁਰਤ ਨਹੀਂ। ਅਤੇ ਸ਼ੇਰ ਨੂੰ ਨਾ ਆਪਦੇ ਜੰਗਲ 'ਚ ਰਹਿਣਾ ਚੰਗੀ ਤਰ੍ਹਾਂ ਆਉਂਦਾ ਹੁੰਦਾ ਵੀ ਉਹਨੇ ਕਿਹੜੇ ਪੰਛੀ ਦੀ ਧੌਣ ਕਿੱਦਾਂ ਫੜਨੀ ਆ, ਕਿਹਦਾ ਸ਼ਿਕਾਰ ਉਹਨੇ ਕਿੱਦਾਂ ਕਰਨਾ। ਸੋ ਇਹ ਸਿੰਘ ਸ਼ੇਰ, ਸਿੰਘ ਸ਼ੇਰ, ਸਮਝ ਗਏ ਤੁਸੀਂ? ਜਿਹੜਾ ਸਿੰਘ ਹੁੰਦਾ ਉਹ ਸ਼ੇਰ ਵਾਂਗੂ ਹੁੰਦਾ, ਜਿਹੜਾ ਗੁਰੂ ਨੂੰ ਮੰਨਦਾ ਉਹ ਵੀ ਸ਼ੇਰ ਵਾਂਗੂ ਹੁੰਦਾ। ਨਾ ਤਾਂ ਉਹ ਮੌਤ ਤੋਂ ਡਰਦਾ, ਉਹ ਨਾ ਲੋਕਾਂ ਦੀਆਂ ਗੱਲਾਂ ਤੋਂ ਡਰਦਾ, ਕਿਉਂਕਿ ਉਹਨੇ ਚੀਜ਼ਾਂ ਪਹਿਲਾਂ ਫੇਸ ਕਰ ਲਈਆਂ ਹੁੰਦੀਆਂ, ਉਹਨੇ ਸਭ ਕੁਛ ਦੇਖ ਲਿਆ ਹੁੰਦਾ। ਨਾ ਉਹਨੂੰ ਕੋਈ ਦੁਨੀਆ 'ਤੇ ਐਸੀ ਚੀਜ਼ ਹੈ ਜਿਹੜੀ ਡਰਾ ਦੇ। ਵੱਧ ਤੋਂ ਵੱਧ ਬੰਦਾ ਡਰਦਾ ਪਤਾ ਕੀ ਤੋਂ? ਸਿਰਫ ਮੌਤ ਤੋਂ। ਅਤੇ ਜਿਹੜੇ ਗੁਰੂ ਨਾਲ ਜੁੜ ਜਾਂਦੇ ਉਹ ਮੌਤ ਤੋਂ ਵੀ ਨਹੀਂ ਡਰਦੇ, ਉਹ ਮੌਤ ਨੂੰ ਮਾਸੀ ਸਮਝਦੇ ਆ ਵੀ ਤੂੰ ਮੇਰੀ ਮਾਸੀ ਆ, ਜਦੋਂ ਮਰਜ਼ੀ ਆ ਜੀਂ, ਅਸੀਂ ਡਰਨ ਵਾਲਿਆਂ 'ਚੋਂ ਨਹੀਂ, ਠੀਕ ਹੈ। ਸੋ ਮੇਰਾ ਮੰਨਣਾ ਇਹ ਹੈ ਵੀ ਜ਼ਿੰਦਗੀ 'ਚ ਜਿੰਨਾ ਤੁਸੀਂ ਜਿਉਣਾ ਰੜਕ ਨਾਲ ਜਿਉਵੋ। ਇੰਨੀ ਕੁ ਰੜਕ ਤੁਹਾਡੇ 'ਚ ਹੋਣੀ ਹੈ ਵੀ ਤੁਹਾਡੇ ਸਾਹਮਣੇ ਮੌਤ ਆ ਜੇ ਤੇ ਡਰਨਾ ਨਹੀਂ। ਉਦੋਂ ਇਹ ਯਾਦ ਕਰਨੀ ਹੈ ਵੀ ਜੇ ਮੇਰੀ ਮੌਤ ਇੱਥੇ ਲਿਖੀ ਹੈ ਤਾਂ ਹੋਊਗੀ, ਜੇ ਨਹੀਂ ਲਿਖੀ ਤਾਂ ਤੁਹਾਨੂੰ ਮਾਰਨ ਵਾਲਾ ਕੋਈ ਜੰਮਿਆ ਨਹੀਂ, ਚਾਹੇ ਮੂਹਰਲੇ ਕੋਲੇ ਕਿੱਡਾ ਮਰਜ਼ੀ ਤਕੜਾ ਅਸਲਾ ਹੋਵੇ, ਹਥਿਆਰ ਹੋਵੇ। ਉੱਥੇ ਦਿਲ 'ਚ ਇਹ ਗੱਲ ਵਾੜ ਲਿਓ ਵੀ ਜੇ ਉਹਦੇ ਘਰੋਂ ਹੁਕਮ ਨਹੀਂ ਆਇਆ ਨਾ ਤੇ ਨਹੀਂ ਮਾਰ ਸਕਦੇ, ਜੇ ਆ ਗਿਆ ਤਾਂ ਚੱਕ ਦੇਣਗੇ। ਸੋ ਮੌਤ ਇੱਕ ਦਿਨ ਆਉਣੀ ਆ, ਮੌਤ ਤੋਂ ਡਰਿਓ ਨਾ। ਮੌਤ ਤੋਂ ਡਰਦੇ ਤੁਸੀਂ ਨਾ ਗਿੱਦੜ ਬਣ ਜਾਣੇ ਹੋ। ਪਲੀਜ਼ ਇਹ ਗੱਲਾਂ ਨਾ ਕਰਿਆ ਕਰੋ। ਮੌਤ ਇੱਥੇ ਇੱਕ ਨੂੰ ਨਹੀਂ, ਸਭ ਨੂੰ ਆਉਣੀ ਹੈ। ਜਿਹੜੇ ਜ਼ਿਆਦਾ ਚਲਾਕ ਹੁੰਦੇ ਉਹਨਾਂ ਨੂੰ ਵੀ ਆਉਣੀ ਆ, ਸਾਨੂੰ ਵੀ ਆਉਣੀ ਆ, ਠੀਕ ਹੈ। ਪਰ ਮੈਂ ਤਾਂ ਕਹਿਣੀ ਆ ਵੀ ਜ਼ਿੰਮੇਵਾਰੀਆਂ ਲੈਣੀਆਂ ਛੱਡ ਦਿਓ। ਜ਼ਿੰਮੇਵਾਰੀਆਂ ਦੇ ਵਿੱਚ ਹੁਣ ਕੁਛ ਨਹੀਂ ਰੱਖਿਆ, ਪਹਿਲਾਂ ਵਾਲੇ ਲੋਕ ਨਹੀਂ ਰਹੇ ਜਿਹੜੇ ਕਸਮਾਂ ਵਾਅਦੇ ਨਿਭਾਉਂਦੇ ਸੀ ਅਤੇ ਜਾਨਾਂ ਦੇ ਜਾਂਦੇ ਸੀ ਅਤੇ ਵਾਅਦਿਆਂ ਦੇ ਫੁੱਲ ਚੜ੍ਹਾਏ ਜਾਂਦੇ ਸੀ ਪਹਿਲਾਂ ਵਾਲੇ ਲੋਕਾਂ ਦੇ ਵਾਅਦਿਆਂ 'ਤੇ। ਹੁਣ ਕਿਹੜੇ ਵਾਅਦੇ ਆ? ਹੁਣ ਕੋਈ ਵਾਅਦੇ ਵੂਦੇ ਨਹੀਂ ਕਰਦੇ, ਬਿੰਦ 'ਚੋਂ ਵਾਅਦੇ ਟੁੱਟ ਜਾਂਦੇ ਆ। ਇੱਥੇ ਦਲ ਬਦਲੂ ਲੋਕ ਹੈ। ਦਲ ਬਦਲੂ ਮੀਨਿੰਗ ਵੀ ਤੁਹਾਡੇ ਮੂੰਹ 'ਤੇ ਤੁਹਾਡੇ ਆ, ਅਗਲੇ ਮੂੰਹ 'ਤੇ ਅਗਲੇ ਆ। ਤੁਹਾਡੀਆਂ ਗੱਲਾਂ ਅਗਲੇ ਕੋਲੇ ਕਰਨਗੇ, ਅਗਲੇ ਦੀਆਂ ਤੁਹਾਡੇ ਕੋਲੇ ਕਰਨਗੇ। ਆਪਣੇ ਆਪ ਨੂੰ ਕਲੈਵਰ ਕਹਾਉਣਗੇ ਵੀ ਅਸੀਂ ਬਹੁਤ ਚਲਾਕ ਹਾਂ, ਹਾਲਾਂਕਿ ਉਹਨਾਂ ਦੇ ਪੱਲੇ ਕੱਖ ਨਹੀਂ ਹੁੰਦਾ, ਸਿਰਫ ਉਹ ਫੜਾਂ ਵਾਲੇ ਹੁੰਦੇ ਆ। ਅਤੇ ਜਿਹੜੇ ਪੈ ਜਾਂਦੇ ਆ ਗੁਰੂ ਦੇ ਲੜ 'ਚ, ਗੁਰੂ ਦੇ ਰਾਹ 'ਚ ਪੈ ਜਾਂਦੇ, ਉਹ ਡਰਨਾ ਨਹੀਂ ਜਾਣਦੇ। ਉਹਨਾਂ ਨੂੰ ਪਤਾ ਨਹੀਂ ਤਾਂ ਡਰ ਹੁੰਦਾ ਕੀ ਆ, ਕਿਉਂਕਿ ਉਹਨਾਂ ਨੇ ਮੌਤ ਨਾਲ ਲੜਨਾ ਸਿੱਖਿਆ ਹੁੰਦਾ। ਗੁਰੂ ਦੀ ਬਾਣੀ ਸਿਖਾਉਂਦੀ ਤੁਹਾਨੂੰ ਮੌਤ ਨਾਲ ਅਤੇ ਦੁੱਖਾਂ ਨਾਲ ਲੜਨਾ। ਮੇਨ ਤਾਂ ਤੁਸੀਂ ਮਤਲਬ ਹੀ ਨਹੀਂ ਸਮਝਦੇ। ਤੁਸੀਂ ਸਮਝ ਲੈਂਦੇ ਹੋ ਵੀ ਗੁਰੂ ਦੀ ਬਾਣੀ ਪੜ੍ਹ ਲਈ, ਪੈਸਾ ਆ ਜਾਏ, ਗੱਡੀਆਂ ਆ ਜਾਣ, ਕੋਠੀਆਂ ਆ ਜਾਣ। ਨੋ, ਗੱਡੀਆਂ ਕੋਠੀਆਂ ਤੁਹਾਡੀਆਂ ਕੁਛ ਨਹੀਂ ਕਰਦੀਆਂ ਜਿੰਨਾ ਚਿਰ ਤੁਹਾਡਾ ਆਹਾ ਆਹਾ ਨਹੀਂ ਵੱਡਾ ਹੁੰਦਾ। ਤੁਹਾਡਾ ਦਿਲ ਐਡਾ ਵੱਡਾ ਹੋਣਾ ਚਾਹੀਦਾ ਵੀ ਤੁਸੀਂ ਦੁਨੀਆ ਸਮਾ ਜਾਓ ਉਹਦੇ ਵਿੱਚ।
ਇੱਕ ਇਹ ਵੀ ਪੁਰਾਣੀ ਕਹਾਵਤ ਹੈ, ਕਹਿੰਦੇ ਬੰਦਾ ਘਰ ਦਾ ਮਾੜਾ ਚੱਲ ਜੂ, ਜਾਣੀ ਕਿ ਗਰੀਬ ਹੋਵੇ ਚੱਲ ਜੂ, ਪਰ ਦਿਲ ਦਾ ਮਾੜਾ ਨਹੀਂ ਚੱਲਦਾ। ਕਿਸੇ ਕੋਲੇ ਕਰੋੜਾਂ ਰੁਪਈਆ, ਉਹਦੇ ਕੋਲੇ ਦਿਲ ਹੈ ਨਹੀਂ, ਕੀ ਕਰੂ ਉਹਦਾ ਕਰੋੜਾਂ ਰੁਪਈਆ, ਅਗਲਾ ਮਾਰ ਕੇ ਦੋ ਥੱਪੜ ਸਿੱਟ ਜਾਂਦਾ। ਅਤੇ ਇੱਕ ਹੁੰਦਾ ਜਮਾਂ ਗਰੀਬ, ਉਹਦੇ ਕੋਲ ਉਹਦੀ ਸਿਹਤ ਹੁੰਦੀ ਹੈ, ਮੌਕੇ 'ਤੇ ਸਾਥ ਕੀ ਦਿੰਦੀ ਹੈ ਤੁਹਾਡੀ ਸਿਹਤ। ਤੁਹਾਡੇ 'ਚ ਇੰਨੀ ਪਾਵਰ ਹੁੰਦੀ ਹੈ, ਮਹਾਰਾਜ ਨੇ ਇੰਨੀ ਪਾਵਰ ਇੱਕ ਇਨਸਾਨ ਨੂੰ ਦਿੱਤੀ ਹੋਈ ਹੈ ਵੀ ਉਹਦੀ ਸਿਹਤ ਫਿੱਟ ਆ ਨਾ, ਤਾਂ ਚਾਰ ਬੰਦਿਆਂ ਨੂੰ ਇਕੱਲਾ ਥੱਪੜਾਂ ਨਾਲ ਕੁੱਟ ਸਕਦਾ। ਆਪਣੇ ਗੁਰੂ ਮਹਾਰਾਜ ਨੇ, ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀ, ਚਿੜੀਓਂ ਸੇ ਬਾਜ ਲੜਾਊਂ। ਚਿੜੀਆਂ ਤੋਂ ਬਾਜ ਲੜਾਉਣ ਦਾ ਮਤਲਬ ਪਤਾ ਕੀ ਹੈ? ਵੀ ਦਲੇਰੀ। ਬਾਜ ਬਹੁਤ ਤਕੜਾ ਪੰਛੀ ਹੁੰਦਾ, ਬਹੁਤ ਵੱਡਾ ਪੰਛੀ ਹੁੰਦਾ। ਅਤੇ ਗੁਰੂ ਮਹਾਰਾਜ ਨੇ ਜਦੋਂ ਅੰਮ੍ਰਿਤ ਦਾ ਪਿਆਲਾ ਪਿਆਤਾ ਸੀ ਨਾ ਚਿੜੀਆਂ ਨੂੰ, ਅਤੇ ਚਿੜੀਆਂ ਬਾਜ ਨਾਲ ਲੜ ਗਈਆਂ ਸੀ। ਅਤੇ ਚਿੜੀ ਬਹੁਤ ਛੋਟੀ ਹੁੰਦੀ ਅਤੇ ਬਾਜ ਬਹੁਤ ਵੱਡਾ ਹੁੰਦਾ। ਸਮਝ ਗਏ ਕਿ ਨਹੀਂ ਸਮਝੇ? ਇਹ ਗੱਲਾਂ ਸਮਝਿਆ ਕਰੋ। ਚਿੜੀਆਂ ਸੇ ਬਾਜ ਲੜਾਊਂ, ਤਾਹੇ ਗੁਰੂ ਗੋਬਿੰਦ ਸਿੰਘ ਅਖਵਾਊਂ। ਸਮਝ ਗਏ? ਬਾਣੀ ਐਸੀ ਚੀਜ਼ ਹੈ, ਅੰਮ੍ਰਿਤ ਐਸੀ ਚੀਜ਼ ਹੈ, ਪਰਮਾਤਮਾ ਦਾ ਨਾਮ ਐਸੀ ਚੀਜ਼ ਹੈ। ਚਿੜੀਆਂ ਬਾਜਾਂ ਨਾਲ ਲੜ ਜਾਂਦੀਆਂ ਜਦੋਂ ਗੁਰੂ ਮਹਾਰਾਜ ਦਾ ਆਪਣੇ 'ਤੇ ਹੱਥ ਹੁੰਦਾ। ਅਤੇ ਮੈਂ ਤਾਂ ਜ਼ਿੰਦਗੀ 'ਚ ਇੱਕੋ ਹੀ ਰਾਹ ਫੜਿਆ ਹੋਇਆ ਵੀ ਮੈਂ ਗੁਰੂ ਰਾਮਦਾਸ ਨੂੰ, ਗੁਰੂ ਗ੍ਰੰਥ ਸਾਹਿਬ ਨੂੰ ਮੰਨਦੀ ਹਾਂ ਅਤੇ ਮੈਂ ਦੁਨੀਆ 'ਚ ਹੋਰ ਕਿਸੇ ਚੀਜ਼ ਤੋਂ ਡਰਦੀ ਨਹੀਂ। ਮੈਨੂੰ ਕੋਈ ਸ਼ੈ ਨਹੀਂ ਜਿਹੜੀ ਦੁਨੀਆ 'ਤੇ ਡਰਾ ਜੂਗੀ। ਨਾ ਆਪਾਂ ਮੌਤ ਤੋਂ ਡਰਦੇ ਹਾਂ, ਨਾ ਆਪਾਂ ਬਿਮਾਰੀ ਤੋਂ ਡਰਦੇ ਹਾਂ, ਨਾ ਆਪਾਂ ਕਿਸੇ ਵੀ ਲਕਾ ਤੁਕਾ ਲੋਕਾਂ ਤੋਂ ਡਰਦੇ ਹਾਂ। ਵਿੱਚ ਤਾਂ ਲੋਕ ਲੋਕਾਂ ਨੂੰ ਡਰਾ ਡਰਾ ਹੀ ਪਰੇਸ਼ਾਨ ਕਰੀ ਜਾਂਦੇ ਆ। ਠੀਕ ਹੈ, ਸਿੱਖ ਲਿਆ ਆਪਾਂ ਜ਼ਿੰਦਗੀ ਦੀ ਜੰਗ ਲੜਨੀ ਨਾ ਬਹੁਤ ਬਖੂਬੀ ਸਿੱਖ ਚੁੱਕੇ ਹਾਂ। ਇਹ ਵੀ ਪਤਾ ਵੀ ਕਿਹਦੀ ਜੜ੍ਹ ਕਿੱਥੇ ਹੈ, ਇਹ ਵੀ ਪਤਾ ਲੱਗ ਜਾਂਦਾ ਵੀ ਕਿਹਦੇ ਕੋਲੇ ਕਿੰਨਾ ਪਾਣੀ ਹੈ। ਇਹ ਵੀ ਪਤਾ ਹੁੰਦਾ ਵੀ ਮੂਹਰਲਾ ਬੰਦਾ ਤੁਹਾਡੇ ਨਾਲ ਕੀ ਕਰਨ ਵਾਲਾ। ਸਾਨੂੰ ਪਹਿਲਾਂ ਸਾਡੇ ਨਾਲ ਕੋਈ ਗਲਤ ਹਰਕਤ ਕਰਦੇ, ਬਹਿਬਤ ਕਰਦੇ, ਸਾਨੂੰ ਪਹਿਲਾਂ ਪਤਾ ਲੱਗ ਜਾਂਦਾ ਵੀ ਇਹਦੇ ਪਿੱਛੇ ਕੌਣ ਹੈ। ਦੱਸੋ ਫਿਰ ਇਹ ਦੱਸਦਾ ਕੌਣ ਹੈ? ਪਰਮਾਤਮਾ, ਵਾਹਿਗੁਰੂ, ਸੱਚੇ ਪਾਤਸ਼ਾਹ ਵਾਹਿਗੁਰੂ। ਇੱਕ ਬੰਦਾ ਗੰਦ ਦਾ ਰਾਹ ਲੈ ਕੇ ਚੱਲ ਰਿਹਾ ਹੁੰਦਾ ਤੁਹਾਡੇ ਨਾਲ ਲੜਨ ਵਾਸਤੇ, ਇੱਕ ਬੰਦਾ ਪਰਮਾਤਮਾ ਦਾ ਨਾਮ ਲੈ ਕੇ ਚੱਲ ਰਿਹਾ। ਪਰਮਾਤਮਾ ਦੇ ਨਾਮ ਲੈਣ ਵਾਲੇ ਨੂੰ ਕੌਣ ਹਰਾ ਸਕਦਾ ਇਸ ਦੁਨੀਆ 'ਤੇ? ਹੈ ਕੋਈ ਜੰਮਿਆ? ਨਹੀਂ ਜੰਮਿਆ। ਡਰਨਾ ਨਹੀਂ, ਫਰਾਡ ਨਹੀਂ ਕਰਨਾ। ਡਰੋ ਬੇਈਮਾਨੀ ਤੋਂ, ਝੂਠ ਤੋਂ ਡਰੋ, ਕਿਸੇ ਦਾ ਮਾੜਾ ਕਰਨ ਤੋਂ ਡਰੋ, ਕਿਸੇ ਦਾ ਪਿੱਛਾ ਤਕਾਉਣ ਤੋਂ, ਹੋਰ ਕਿਸੇ ਚੀਜ਼ ਤੋਂ ਨਾ ਡਰੋ। ਤੁਹਾਡਾ ਸਬਰ, ਸੰਤੋਖ ਅਤੇ ਗੁਰੂ ਦੀ ਬਾਣੀ ਤੁਹਾਨੂੰ ਉੱਥੇ ਲੈ ਜਾਂਦੀ ਤੇ ਤੁਸੀਂ ਸੋਚਦੇ ਨਹੀਂ। ਮਾੜੀ ਦੇ ਕਰਨ ਵਾਲੇ ਮਾੜੇ ਜੋਗਰੇ ਹੀ ਰਹਿ ਜਾਂਦੇ ਆ। ਕਦੇ ਹੁਸਨ ਜਵਾਨੀ ਦਾ, ਕਿਸੇ ਚੀਜ਼ ਦਾ, ਸਰੀਰ ਦਾ ਮਾਣ ਨਾ ਕਰੋ, ਕਿਉਂਕਿ ਸਦਾ ਸਾਥ ਨਹੀਂ ਦਿੰਦੇ, ਨਾ ਹੁਸਨ ਦਿੰਦਾ ਨਾ ਜਵਾਨੀ। ਮੈਂ ਇੱਥੇ ਲੱਖਾਂ ਇਹੋ ਜਿਹੇ ਕੁੜੀਆਂ ਮੁੰਡੇ ਦੇਖੇ ਜਿਹੜੇ ਰੱਜ ਕੇ ਸੋਹਣੇ ਆ, ਰੱਜ ਕੇ ਸੈਲ ਆ, ਪਰ ਜ਼ਿੰਦਗੀ ਨਾ ਉਹਨਾਂ ਦੀ ਵਿਚਾਰਿਆਂ ਦੀ ਮੌਤ ਤੋਂ ਭੈੜੀ ਹੁੰਦੀ ਆ, ਮੌਤ ਤੋਂ ਭੈੜੀ। ਸੋ ਇਹਨਾਂ ਚੀਜ਼ਾਂ ਦਾ ਕਦੇ ਗੁਮਾਨ ਨਾ ਕਰੋ ਵੀ ਮੈਂ ਸੋਹਣਾ, ਫਲਾਨਾ ਨਹੀਂ ਸੋਹਣਾ, ਮੈਂ ਪਤਾ ਨਹੀਂ ਕਿਹੜੀ ਦੁਨੀਆ 'ਚ ਰਹਿੰਦਾ ਉਹ ਵੀ ਮੈਂ ਪਤਾ ਨਹੀਂ ਸੋਹਣਾ। ਹਾਲਾਂਕਿ ਉਹਨੂੰ ਲੋਕ ਸੋਹਣਾ ਨਹੀਂ ਸਮਝਦੇ ਹੁੰਦੇ, ਕਿਉਂਕਿ ਉਹਦੀ ਔਕਾਤ ਦਾ ਲੋਕਾਂ ਨੂੰ ਪਤਾ ਹੁੰਦਾ।
ਤੇ ਉਹ ਮੈਂ ਜੀ ਤੁਰਿਆ ਫਿਰਦਾ, ਮੈਂ ਸੋਹਣਾ ਜੀ, ਮੈਂ ਆ ਜੀ, ਮੈਂ ਬਾਹ ਆ ਜੀ। ਇਹਨਾਂ ਚੀਜ਼ਾਂ ਕਰਕੇ ਤਾਂ ਤੁਸੀਂ ਉੱਪਰ ਚੜ੍ਹ ਜਾਂਦੇ ਹੋ। ਅਗਲਾ ਤੁਹਾਨੂੰ ਸਫੈਦੇ 'ਤੇ ਚੜ੍ਹਾ ਆਉਂਦਾ, ਥੱਲੇ ਛੱਡ ਦਿੰਦਾ, ਫਿਰ ਢੂਈਆਂ ਢਾਈਆਂ ਤੁਹਾਡੀਆਂ ਕੁਛ ਨਹੀਂ ਰਹਿੰਦੀਆਂ, ਸਭ ਟੁੱਟ ਜਾਂਦੀਆਂ। ਇਹ ਸਮਾਂ ਬਿੱਲੋ, ਇੱਥੇ ਤਾਂ ਚੰਗੇ ਤੋਂ ਚੰਗੀਆਂ ਚੀਜ਼ਾਂ ਉੱਡ ਗਈਆਂ ਤੇ ਇਨਸਾਨ ਚੀਜ਼ ਕੀ ਹੈ। ਸੋ ਜਿਹੜੇ ਬੰਦੇ ਡਰਦੇ ਆ, ਘਬਰਾਉਂਦੇ ਆ, ਜਿਨ੍ਹਾਂ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਮੈਂ ਕਹਿਣੀ ਆ ਵੀ ਗੁਰੂ ਦੇ ਲੜ ਲੱਗੋ, ਤੁਹਾਡੇ ਡਰ ਡੁਰ ਸਭ ਚੱਕੇ ਜਾਣਗੇ, ਤੁਸੀਂ ਇਹ ਦੁਨੀਆ ਤੋਂ ਮੁਕਤ ਹੋ ਜਾਓਗੇ, ਤੁਹਾਨੂੰ ਮੌਤ ਤੋਂ ਹੀ ਡਰ ਲੱਗਣਾ। ਮੈਂ ਸੱਚ ਕਹਿਣੀ ਹੈ, ਮੈਂ ਰੱਬ ਨੂੰ ਅੱਜ ਵੀ ਕਹਿ ਦਿੰਦੀ ਹਾਂ ਵੀ ਪਰਮਾਤਮਾ ਜੇ ਤੂੰ ਮੈਨੂੰ ਮੌਤ ਦਿੱਤੀ ਨਾ, ਇੱਕ ਮਿੰਟ 'ਚ ਦੇ ਦੀ, ਮੈਂ ਮੰਜੇ 'ਚ ਪੈ ਕੇ ਨਹੀਂ ਮਰਨਾ, ਮੈਂ ਡਾਕਟਰਾਂ ਦੇ ਪੱਲੇ ਪੈ ਕੇ ਨਹੀਂ ਮਰਨਾ ਪਰਮਾਤਮਾ। ਇਹੀ ਅਰਦਾਸ ਹੈ ਵੀ ਸੱਚੇ ਪਾਤਸ਼ਾਹ ਵਾਹਿਗੁਰੂ, ਅਗਲਾ ਜਨਮ ਮੇਰਾ ਜਿੱਥੇ ਹੁੰਦਾ ਨਾ, ਮੈਂ ਸਿੱਖ ਧਰਮ 'ਚ ਜਨਮ ਲਵਾਂ, ਸਿੱਖਾਂ ਦੀ ਕੁੜੀ ਹੋਵਾਂ। ਸੱਚੇ ਪਾਤਸ਼ਾਹ ਵਾਹਿਗੁਰੂ, ਤੂੰ ਆਪਣੇ ਨਾਲ ਮੈਨੂੰ ਜੋੜ ਕੇ ਰੱਖਣਾ, ਮੇਰਾ ਜਿੱਥੇ ਵੀ ਜਨਮ ਹੋਵੇ, ਮੈਂ ਤਾਂ ਇੱਥੋਂ ਦੂਰ ਨਹੀਂ ਰਹਿਣਾ ਚਾਹੁੰਦੀ। ਮੈਂ ਦਿਲੋਂ ਕਹਿੰਦੀ ਵੀ ਮੈਂ ਪਰਮਾਤਮਾ ਤੋਂ ਦੂਰ ਕਦੇ ਵੀ ਨਹੀਂ ਹੋਣਾ ਚਾਹੁੰਦੀ। ਨਾ ਤਾਂ ਮੈਨੂੰ ਆਹ ਦੁਨਿਆਵੀ ਮੋਹ ਹੈ, ਨਾ ਹੀ ਮੈਨੂੰ ਇੱਥੋਂ ਦੀ ਦੁਨੀਆ ਦਾ ਮੋਹ ਹੈ। ਹਾਂ, ਜ਼ਿੰਦਗੀ ਦੇ ਦਸਤੂਰ ਹੈ ਇਹ ਵੀ ਰੋਟੀ ਪਕਾਵਾਂਗੇ ਤਾਂ ਖਾਵਾਂਗੇ, ਕੰਮ ਕਰਾਂਗੇ ਤਾਂ ਪੈਸੇ ਆਉਣਗੇ, ਇਹ ਕਰਨਾ ਪੈਂਦਾ, ਪਰ ਦੁਨਿਆਵੀਆਂ ਲਈ ਕਰ ਲਈ ਆ, ਮੇਰਾ ਆਪਦਾ ਪਰਸਨਲ ਕੋਈ ਮੈਟਰ ਨਹੀਂ ਹੈਗਾ। ਪਹਿਲੀ ਗੱਲ, ਜਦੋਂ ਤੁਸੀਂ ਗੁਰਬਾਣੀ ਦੇ ਲੜ ਲੱਗ ਜਾਂਦੇ ਹੋ ਨਾ, ਤੁਹਾਡੇ ਸ਼ੌਂਕ ਹੀ ਉਹ ਰਹਿ ਜਾਂਦੇ ਆ ਜਿਹੜੇ ਤੁਸੀਂ ਗੁਰੂ ਦੀ ਰਜ਼ਾ 'ਚ ਰਹਿ ਕੇ ਕਰਦੇ ਹੋ। ਮੈਂ ਜ਼ਿੰਦਗੀ ਦੀ ਕਸਮ ਖਾ ਕੇ ਕਹਿਣੀ ਆ ਵੀ ਮੈਨੂੰ ਕੋਈ ਸ਼ੌਂਕ ਨਹੀਂ ਵੀ ਮੇਰੇ ਕੋਲੇ ਬਾਹਲੀ ਵੱਡੀ ਗੱਡੀ ਹੋਵੇ, ਕੋਈ ਸ਼ੌਂਕ ਨਹੀਂ ਮੇਰਾ ਬੰਗਲਾ ਹੋਵੇ, ਪਰਮਾਤਮਾ ਨੂੰ ਜਾਣ ਕੇ ਕਹਿਣੀ ਆ ਮੈਂ, ਕੋਈ ਮੇਰਾ ਸ਼ੌਂਕ ਨਹੀਂ ਵੀ ਹਾਂਜੀ ਮੇਰੇ ਕੋਲੇ ਤਾਂ ਗੋਲਡ ਹੋਵੇ, ਨਾ। ਦੋ ਹੀ ਚੀਜ਼ਾਂ ਮੰਗਦੀ ਹਾਂ ਪਰਮਾਤਮਾ, ਸਾਡਾ ਪਰਿਵਾਰ ਸਦਾ ਖੁਸ਼ ਤੇ ਹੱਸਦਾ ਰਹੇ, ਤੇ ਦੂਜਾ ਵੀ ਵਾਹਿਗੁਰੂ ਤੇਰੀ ਬਾਣੀ ਨਾਲ ਜੁੜਿਆ ਰਹੇ, ਹੋਰ ਸਾਡੀ ਕੋਈ ਇੱਛਾ ਨਹੀਂ। ਅਸੀਂ ਐਸੇ ਬੰਦੇ ਹਾਂ, ਇੱਕ ਕੁੱਲੀ 'ਚ ਵੀ ਜ਼ਿੰਦਗੀ ਜਿਉਂ ਸਕਦੇ ਹਾਂ, ਇੱਕ ਕਾਨਿਆਂ ਦੀ ਕੁੱਲੀ 'ਚ ਵੀ ਅਸੀਂ ਰਹਿ ਕੇ ਖੁਸ਼ ਹੋ ਸਕਦੇ ਹਾਂ, ਕਿਉਂਕਿ ਸਾਨੂੰ ਸਬਰ ਕਰਨਾ ਆ ਚੁੱਕਿਆ। ਅਕਾਲ ਪੁਰਖ ਵਾਹਿਗੁਰੂ ਦੇ ਲੜ ਲੱਗੇ ਹੋਈਏ, ਕੋਈ ਆਪਦੇ ਨੇੜੇ ਬਿਮਾਰੀ ਨਾ ਹੋਵੇ, ਖੁਸ਼ ਰਹਿੰਦੇ ਹੋਈਏ, ਚਾਰ ਮੰਨੀਆਂ ਛਕੀਆਂ ਤੇ ਬਾਗੋ ਬਾਗ। ਕੋਈ ਮੰਗ ਹੀ ਨਹੀਂ ਸਾਡੀ ਤਾਂ ਵੀ ਹਾਂ ਅਸੀਂ ਤਾਂ ਡਿਨਰ ਟੇਬਲ 'ਤੇ ਬਹਿ ਕੇ ਖਾਣਾ, ਕੋਈ ਇੱਛਾ ਹੀ ਨਹੀਂ ਸਾਡੀ ਤਾਂ। ਅਸੀਂ ਤਾਂ ਰੇਹੜੀ 'ਤੇ ਕਰਕੇ ਖਾ ਲੈਂਦੇ, ਉਹ ਵੀ ਸਾਨੂੰ ਤਾਂ ਵਧੀਆ ਲੱਗਦਾ। ਸਾਨੂੰ ਤਾਂ ਦਿਲ 'ਚ ਇੱਕ ਵਾਰੀ ਵੀ ਨਹੀਂ ਕਦੇ ਆਇਆ ਵੀ ਅਸੀਂ ਤਾਂ ਹਾਂਜੀ ਅਸੀਂ ਤਾਂ ਫਾਈਵ ਸਟਾਰ 'ਚ ਖਾਈਏ। ਫਾਈਵ ਸਟਾਰ ਵਿੱਚ ਤਾਂ ਉਹੀ ਅੰਨ ਹੁੰਦਾ, ਉਹੀ ਕਣਕ ਹੁੰਦੀ ਹੈ, ਉਹੀ ਮੱਕੀ ਹੁੰਦੀ ਹੈ, ਸਾਰਾ ਕੁਛ ਉਹੀ ਆਲੂ ਹੁੰਦੇ ਆ, ਬਸ ਉਹਨਾਂ ਨੂੰ ਮੋਟੀਵੇਸ਼ਨ ਕਰ ਦਿੰਦੇ ਆ। ਉਹੀ ਆਲੂ ਰੇਹੜੀ 'ਤੇ ਹੁੰਦੇ ਆ। ਸੋਚੋ, ਅਸੀਂ ਗਏ ਸੀ ਸਿਮਲੇ ਬੰਨੀ ਕੁਫਰੀ, ਕੁਫਰੀ 'ਚ ਇੱਕ ਆਲੂ 100 ਰੁਪਏ ਦਾ ਵਿਕ ਰਿਹਾ ਸੀ ਅਤੇ ਇੱਥੇ ਆਪਣੇ ਇੱਕ ਆਲੂ 100 ਦੇ ਵਿੱਚ 5 ਕਿੱਲੋ ਆਲੂ ਵਿਕ ਰਹੇ ਆ ਇੱਥੇ ਮੌੜ ਮੰਡੀ 'ਚ। ਉਹ ਆਲੂ ਦਾ ਮਤਲਬ ਕੀ ਸੀ? ਉਹ ਆਲੂ ਨੂੰ ਉਹਨਾਂ ਨੇ ਗੋਲ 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 ਕੱਟ ਕੇ, ਉਹ ਡੱਕੇ 'ਤੇ ਲਾ ਕੇ, ਉਹਦੇ 'ਤੇ ਕਾਫੀ ਕੁਛ ਲਾ ਕੇ ਉਹਨੂੰ ਮੋਟੀਵੇਟ ਕਰਤਾ। ਸੇਮ ਆਲੂ 100 ਰੁਪਏ 'ਚ ਵਿਕਿਆ, ਕਿੱਥੇ ਇੱਕ ਆਲੂ 100 'ਚ 5 ਕਿੱਲੋ ਆਲੂ ਆ ਗਏ। ਹੁਣ ਤੁਸੀਂ ਕੀਮਤ ਸਮਝ ਲਓ ਵੀ ਚੀਜ਼ ਤਾਂ ਸੇਮ ਹੀ ਹੁੰਦੀ ਆ ਨਾ, ਬਸ ਉਹਨੂੰ ਫੇਰ ਫਾਈਵ ਸਟਾਰ ਦਾ ਨਾਮ ਮਿਲ ਜਾਂਦਾ ਹੈ। ਸੇਮ ਆਲੂ, ਆਲੂ ਉਹ ਕੋਈ ਸਿਉਣੇ 'ਚ ਤਾਂ ਨਹੀਂ ਉੱਗ ਰਿਹਾ ਹੁੰਦਾ, ਸਾਵੀਂ ਮਿੱਟੀ 'ਚ ਹੀ ਉੱਗ ਰਿਹਾ ਹੁੰਦਾ। ਜੇ ਆਪਾਂ ਕਹੀਏ ਵੀ ਉਹ ਤਾਂ ਸਿਉਣੇ 'ਚ ਉੱਗ ਰਿਹਾ, ਨੋ, ਉਸੇ ਮਿੱਟੀ 'ਚ ਹਰ ਇੱਕ ਸਬਜ਼ੀ ਨੂੰ ਉਸੇ ਮਿੱਟੀ 'ਚ ਉੱਗਣਾ ਪੈਂਦਾ। ਉਸ ਮਿੱਟੀ ਦਾ ਉੱਗਿਆ ਹੋਇਆ ਗਰੀਬ ਅਮੀਰ ਸਾਰੇ ਖਾਂਦੇ ਆ, ਠੀਕ ਹੈ। ਇੱਕ 5 ਸਟਾਰ ਦਾ ਨਾਮ ਦੇ ਦਿੰਦੇ ਆ, ਇੱਕ ਘਰੇ ਦਾ ਨਾਮ ਦੇ ਦਿੰਦੇ ਆ ਅਤੇ ਇੱਕ ਰੇਹੜੀਆਂ 'ਤੇ ਨਾਮ ਦੇ ਦਿੰਦੇ ਆ। ਚੀਜ਼ ਸੇਮ ਹੁੰਦੀ ਹੈ। ਉਹੀ ਆਲੂ ਦੀ ਸਬਜ਼ੀ ਆਪਣੇ ਘਰੇ ਬਣੂਗੀ, ਉਹ ਰੇਹੜੀਆਂ 'ਤੇ ਫਿੰਗਰ ਚਿਪਸ ਬਣ ਜੂਗੀ, ਵੱਡੇ 5 ਸਟਾਰਾਂ 'ਚ ਉਹ ਕਟਲੇਟ ਸੌ ਸੌ ਕੁਛ ਨਾਮ ਦੇ ਦਿੰਦੇ ਆ ਉਹਨਾਂ ਨੂੰ। ਸੇਮ ਆਲੂ ਹੁੰਦਾ। ਸੋ ਇਹਨਾਂ ਚੀਜ਼ਾਂ ਨੂੰ ਨਾ ਮਾਇੰਡ ਨਾ ਕਰਿਆ ਕਰੋ ਵੀ ਅਸੀਂ ਤਕੜਾ ਖਾ ਗਏ, ਅਸੀਂ ਮਾੜਾ ਖਾ ਗਏ। ਆਲੂ ਸੇਮ ਹੁੰਦਾ, ਇਹ ਚੀਜ਼ ਦਾ ਗਿਆਨ ਰੱਖਿਓ। ਸੋ ਮੇਰੀ ਵੀਡੀਓ ਲੰਬੀ ਹੋ ਜਾਂਦੀ ਹੈ ਅਤੇ ਮੈਂ ਤੁਹਾਨੂੰ ਵਾਰ-ਵਾਰ ਕਹਿਣੀ ਆ, ਅੱਜ ਤੋਂ ਬਾਅਦ ਕਿਸੇ ਦੀ ਜ਼ਿੰਮੇਵਾਰੀ ਨਾ ਲਿਓ, ਕਿਸੇ 'ਤੇ ਵਿਸ਼ਵਾਸ ਨਾ ਕਰਿਓ, ਸੌਖੇ ਰਹੋਗੇ। ਆਪਣੇ 'ਤੇ ਵਿਸ਼ਵਾਸ ਰੱਖੋ, ਆਪਣੇ ਵਾਹਿਗੁਰੂ 'ਤੇ ਰੱਖੋ, ਦੂਜੇ ਕਿਸੇ ਪਰਸਨ 'ਤੇ ਵਿਸ਼ਵਾਸ ਨਾ ਕਰਿਓ, ਬਾਅਦ 'ਚ ਤੁਹਾਨੂੰ ਰੋਣਾ ਪਊ, ਤਕਲੀਫ ਆਉਣਗੀਆਂ, ਠੀਕ ਹੈ। ਕਿਉਂਕਿ ਇੱਥੇ ਲੋਕ ਤੁਹਾਡੇ ਖੇਡਦੇ ਵਿਸ਼ਵਾਸਾਂ ਨਾਲ ਆ, ਤੁਹਾਡੇ ਜਜ਼ਬਾਤਾਂ ਨਾਲ ਖੇਡਦੇ ਆ, ਤੁਹਾਡੀ ਜਿਹੜੀ ਲਾਈਫ ਹੁੰਦੀ ਆ ਉਹਦੇ ਵਿੱਚ ਦੁੱਖ ਭਰਨ ਦੀ ਫੁੱਲ ਕੋਸ਼ਿਸ਼ ਕਰਦੇ ਆ। ਪਰ ਤੁਸੀਂ ਕੀ ਕਰਨਾ, ਤੁਸੀਂ ਇਗਨੋਰ ਮਾਰੋ ਐਸੇ ਲੋਕਾਂ ਨੂੰ, ਮਸਤ ਰਹੋ ਆਪਣੀ ਲਾਈਫ 'ਚ, ਆਪਣੇ ਬੱਚਿਆਂ ਨਾਲ, ਆਪਣੀ ਫੈਮਿਲੀ ਨਾਲ ਮਸਤ ਰਹੋ। ਲੈਣਾ ਕੀ ਹੈ ਕਿਸੇ ਤੋਂ, ਜੋ ਮਰਜ਼ੀ ਕਰੇ ਅਗਲਾ, ਆਪਣੀ ਜ਼ਿੰਦਗੀ ਦਾ ਮਾਲਕ, ਆਪਾਂ ਆਪਣੀ ਜ਼ਿੰਦਗੀ ਦੇ ਮਾਲਕ। ਇੱਕ ਤਾਂ ਕਿਸੇ ਦੀ ਜ਼ਿੰਮੇਵਾਰੀ ਨਹੀਂ ਲੈਣੀ, ਦੂਜਾ ਕਿਸੇ 'ਤੇ ਵਿਸ਼ਵਾਸ ਨਹੀਂ ਕਰਨਾ। That's it, ਖੁਸ਼ ਰਹੋਗੇ ਤੁਸੀਂ। ਸੋ ਵੀਡੀਓ ਬਣਾਉਣ 'ਚ ਕੋਈ ਕਮੀ ਰਹੀ ਹੋਵੇ ਤਾਂ ਸੌਰੀ, ਮਾਫੀ ਮੰਗਦੀ ਹਾਂ। ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਕੌਰ ਮਾਨ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਗੁਰੂ ਰਾਮਦਾਸ ਜੀ ਆਪ ਨੂੰ ਇੰਨੀ ਸ਼ਕਤੀ ਬਖਸ਼ਣ ਕਿ ਕੋਈ ਵੀ ਬੰਦਾ ਤੁਹਾਡਾ ਕੱਖ ਵੀ ਵਿਗਾੜ ਨਾ ਸਕੇ। ਇਹ ਮੇਰੀ ਅਰਦਾਸ ਹੈ ਮੇਰੇ ਗੁਰੂ ਰਾਮਦਾਸ ਅੱਗੇ ਵੀ ਪਰਮਾਤਮਾ ਜੋ ਬਾਣੀ ਨਾਲ ਜੁੜਦਾ ਉਹਨੂੰ ਸ਼ੇਰ ਬਣਾ ਦੀਂ, ਬਿੱਲੀਆਂ ਗਿੱਦੜਾਂ 'ਚ ਨਾ ਰਲਾਈਂ। ਸਤਿ ਸ੍ਰੀ ਅਕਾਲ ਜੀ।